ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਮਮਤਾ ਤੁਹਾਡੇ ਨਾਲ। ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਲੰਧਰ ਤੋਂ, ਜਿੱਥੇ ਕਿ ਡੀਐਸਪੀ ਦੇ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਾਲਾਂਕਿ ਇਸ ਤੋਂ ਬਾਅਦ ਬਾਲ-ਬਾਲ ਬਚੇ ਨੇ ਲੋਕ, ਤੇ ਜਿਸ ਤੋਂ ਬਾਅਦ ਪਿੰਡ ਵਾਸੀਆਂ ਦਾ ਗੁੱਸਾ ਵੀ ਡੀਐਸਪੀ ਤੇ ਫੁੱਟਿਆ ਤੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪਿੰਡ ਦੇ ਵਿੱਚ ਡੀਐਸਪੀ ਸਰਪੰਚ ਨੂੰ ਮਿਲਣ ਗਏ ਸੀ ਤਾਂ ਉੱਥੇ ਪਾਰਕਿੰਗ ਦੇ ਵਿੱਚ ਮਹਿਜ ਰਾਸਤਾ ਦੇਣ ਦੀ ਗੱਲ ਨੂੰ ਲੈ ਕੇ ਭੜਕ ਜਾਂਦੇ ਨੇ ਡੀਐਸਪੀ, ਜਿਸ ਤੋਂ ਬਾਅਦ ਇਹਨਾਂ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਮੌਕੇ ਤੇ ਮੌਜੂਦ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਸੀ, ਤੇ ਜਿਸ ਤੋਂ ਬਾਅਦ ਸਾਰੀਆਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਮੌਕੇ ਦੇ ਉੱਤੇ ਕੈਦ ਹੋਈਆਂ ਨੇ। ਤਾਂ ਜਲੰਧਰ ਕਪੂਰਥਲਾ ਰੋਡ ਤੇ ਸਥਿਤ ਬਸਤੀ ਇਬਰਾਹਿਮ ਖਾਨ ਦੇ ਵਿੱਚ ਦੇਰ ਰਾਤ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪਿੰਡ ਦੇ ਹੀ ਸਰਪੰਚ ਭੁਪਿੰਦਰ ਸਿੰਘ ਦੇ ਘਰ ਆਏ ਪੀਏਪੀ ਚ ਤੈਨਾਤ ਡੀਐਸਪੀ ਦਲਵੀਰ ਸਿੰਘ ਨੇ ਹਵਾ ਦੇ ਵਿੱਚ ਫਾਇਰਿੰਗ ਕਰ ਦਿੱਤੀ, ਜਿਸ ਦਾ ਪਿੰਡ ਵਾਸੀਆਂ ਨੇ ਸਖਤ ਵਿਰੋਧ ਕੀਤਾ ਹੈ। ਘਟਨਾ ਦੀ ਵੀਡੀਓ ਵੀ ਜਿਹੜੀ ਉਹ ਸਾਹਮਣੇ ਆਈ ਹੈ। ਸਕਰੀਨ ਤੇ ਤਸਵੀਰਾਂ Sky News Punjab ਦੇ ਜ਼ਰੀਏ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਘਟਨਾ ਦੀ ਜਿਹੜੀ ਵੀਡੀਓ ਉਹ ਵਾਇਰਲ ਵੀ ਹੋਣੀ ਸ਼ੁਰੂ ਹੋ ਗਈ ਹੈ। ਇੱਕ ਹੋਰ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਰਪੰਚ ਹੰਗਾਮਾ ਦੇਖ ਕੇ ਪਿਸਤੌਲ ਆਪਣੀ ਜੇਬ ਦੇ ਵਿੱਚ ਪਾ ਰਿਹਾ ਹੈ। ਇਲਜ਼ਾਮ ਲਾਏ ਜਾ ਰਹੇ ਨੇ ਕਿ ਡੀਐਸਪੀ ਦਲਵੀਰ ਸਿੰਘ ਨੇ ਡੀਡ ਰਾਈਟਰ ਦੇ ਲੜਕੇ ਤੇ ਗੋਲੀ ਚਲਾਈ ਹੈ। ਪਿੰਡ ਵਾਸੀਆਂ ਨੇ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਦਿੱਤੀ ਤਾਂ ਪੁਲਿਸ ਨੇ ਇਸ ਡੀਐਸਪੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ। ਸ਼ਰੇਆਮ ਗੋਲੀ ਲੱਗਣ ਦੀ ਘਟਨਾ ਕਾਰਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਤਾਂ ਪੁਲਿਸ ਨੇ ਮੌਕੇ ਤੇ ਦੋ ਖੋਲ ਵੀ ਬਰਾਮਦ ਕੀਤੇ ਨੇ। ਪਿੰਡ ਵਾਸੀਆਂ ਨੇ ਡੀਐਸਪੀ ਤੇ ਸ਼ਰਾਬੀ ਹੋਣ ਦਾ ਦੋਸ਼ ਵੀ ਲਾਇਆ। ਕਪੂਰਥਲਾ ਰੋਡ ਤੇ ਪਿੰਡ ਮੰਡ ਦੇ ਲੱਗਦੇ ਨੇੜੇ ਲੱਗਦੇ ਬਸਤੀ ਇਬਰਾਹਿਮ ਖਾਨ ਦੇ ਵਾਸੀ ਨੇ ਕੀ ਕੁਝ ਦੱਸਿਆ ਹੈ, ਤਾਂ ਉਸ ਹੋਰ ਇੱਥੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ ਹੈ ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ।
ਸਰਪੰਚ ਸਾਹਿਬ ਦੇ ਘਰ ਕੋਈ ਆਇਆ ਸੀਗਾ ਬੰਦਾ, ਡਰਿੰਕ ਕਰਦੇ ਪਏ ਇੱਥੇ ਬਾਹਰ।
ਕੀ ਨਾਮ ਹੈ ਤੁਹਾਡੇ ਸਰਪੰਚ ਸਾਹਿਬ ਦਾ?
ਸਰਪੰਚ ਦਾ ਨਾਮ ਹੈਗਾ ਭੁਪਿੰਦਰ ਗਿੱਲ।
ਅੱਛਾ ਜੀ, ਕੀ ਗੱਲ ਹੋਈ ਸੀ ਹੁਣ ਦੱਸੋ।
ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ, ਬਾਹਰ ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ, ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ।
ਕੀ ਗੱਲ, ਕਿਉਂ ਫਾਇਰਿੰਗ ਕੀਤੀ ਤੁਹਾਡੇ ਤੇ? ਕੋਈ ਨਾ ਕੋਈ ਤਾਂ
ਸ਼ਰਾਬ ਪੀਤੀ ਹੋਈ ਸੀਗੀ ਤੇ ਕਈ ਵਾਰ ਹੋ ਜਾਂਦਾ, ਤੁਹਾਨੂੰ ਪਤਾ ਸ਼ਰਾਬ ਪੀ।
ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਕੌਣ ਸੀਗਾ?
ਪਤਾ ਨਹੀਂ, ਸਰਪੰਚ ਸਾਹਿਬ ਦੇ ਦੋਸਤ ਸੀਗੇ, ਕਹਿੰਦੇ ਕਿ ਮੈਂ ਐਸਐਸਪੀ ਹਾਂ।
ਕਿ ਡਰਿੰਕ ਵਗੈਰਾ ਕੀਤੀ ਵੀ ਸੀ ਉਹ?
ਹਾਂਜੀ ਬਿਲਕੁਲ ਸਰ, ਬੋਤਲਾਂ ਵਿੱਚ ਪਈਆਂ ਆ ਸਾਡਾ ਪਲਾਟ ਆ ਜਿੱਥੇ ਉਹਨਾਂ ਨੇ ਫਾਇਰ ਕੀਤੇ ਆ, ਮੁੰਡੇ ਇੱਥੇ ਖੜੇ ਸੀਗੇ।
ਆ। ਬੋਤਲ ਤਾਂ ਉਹਦੇ ਦਾਰੂ
ਕਿੰਨੇ ਫਾਇਰ ਹੋਏ ਘੱਟੋ ਘੱਟ?
ਚਾਰ ਹੋਏ।
ਅੱਛਾ, ਦੋ ਤੁਹਾਡੇ ਕੋਲ ਬਰਾਮਦ ਖੋਲ ਹੋਏ ਨਾ?
ਹਾਂਜੀ ਹਾਂਜੀ।
ਇਹ ਉਹਨਾਂ ਦੇ ਗੈਸਟ
ਸਰਪੰਚ ਅੱਗੇ ਪਿੰਡ ਵਿੱਚ ਜਿੱਦਾਂ ਕੰਮ ਕਰਾਉਂਦੇ, ਬਾਹਰਲੇ ਬੰਦੇ ਨੂੰ ਆ ਕੇ ਫਾਇਰ ਕਰਾਉਂਦੇ, ਉਹਦੀ ਗਲਤੀ ਆ।
ਇਹ ਸਰਪੰਚ ਦਾ ਰਿਸ਼ਤੇਦਾਰ ਆ ਜਾਂ ਯਾਰ ਦੋਸਤ ਆ? ਕੀ
ਉਹਨਾਂ ਨੂੰ ਪਤਾ ਹੋਊ ਜੀ, ਹੁਣ ਉਹਨਾਂ ਦੇ ਘਰੇ
ਭਾਜੀ ਅੱਜ ਹੀ ਆਇਆ ਕਿ ਅੱਗੇ ਵੀ ਕਦੀ ਆਂਦਾ ਰਿਹਾ ਸੀ?
ਇਹ ਆਇਆ ਜੀ ਪਹਿਲੀ ਵਾਰੀ, ਬਾਅਦ ਚ ਵੀ ਆਇਆ, ਪਹਿਲੇ ਵੀ ਆਇਆ।
ਅੱਛਾ, ਪਹਿਲੇ ਵੀ ਆਇਆ।
ਕੀ ਨਾਮ ਕੀ ਸਰਪੰਚ ਦਾ ਜੀ? ਭੁਪਿੰਦਰ ਗਿੱਲ।
ਭੁਪਿੰਦਰ ਗਿੱਲ।
ਭੁਪਿੰਦਰ ਗਿੱਲ, ਉਹ ਵੀ ਇੱਥੇ ਰਹਿੰਦੇ ਆ?
ਆਹ ਘਰ ਉਹਨਾਂ ਦਾ ਹੀ, ਜਿਹਨਾਂ ਦੇ ਘਰੇ ਬੈਠਾ
ਘਰੇ ਵੜਿਆ ਸੀ ਉਹਨੂੰ।
ਸਰਪੰਚ ਉਹਨੂੰ ਪੂਰੀ ਸ਼ਹਿ ਦੇਣ ਦਿਆ ਸੀਗਾ ਕਿ
ਉਹਨਾਂ ਦੇ ਘਰੇ ਬੈਠ ਕੇ ਡਰਿੰਕ ਕੀਤੀ ਉੱਥੇ, ਸਾਰੇ ਨਾਲ ਦੇ ਸਰਪੰਚ ਵੀ ਇੱਥੇ ਕਰਨ ਦੇ ਡਰਿੰਕ, ਭਰਾ ਉਹਨਾਂ ਦੇ ਸਰਪੰਚ ਡਰਿੰਕ ਕਰਦੇ।
ਫਿਰ ਇੱਥੇ ਜਦੋਂ ਵਾਰਦਾਤ ਹੋਈ ਇੱਥੇ ਵੀ ਡਰਿੰਕ ਕਰਨ ਦੇ ਸੀ। ਜਦੋਂ ਉਹਨਾਂ ਨੇ ਗੋਲੀਆਂ ਚਲਾਈਆਂ ਉਦੋਂ ਵੀ ਉਹਨਾਂ ਦੇ ਹੱਥ 'ਚ ਪੈਗ ਫੜਿਆ ਸੀਗਾ।
ਅੱਛਾ ਜੀ, ਉਦੋਂ ਵੀ ਪੈਗ
ਉਦੋਂ ਵੀ ਡਰਿੰਕ ਫੜਿਆ ਹੀ ਹੋਏ। ਹਾਂਜੀ, ਉਦੋਂ ਵੀ ਸਰ ਪੂਰੀ ਆਕੜ ਦੇ ਵਿੱਚ ਬੈਠੇ ਸੀਗੇ, ਪੂਰੀ ਟੌਰ ਨਾਲ ਬੈਠੇ, ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ, ਪੁਲਿਸ ਦਾ ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ। ਬਿਲਕੁਲ ਟੌਰ ਨਾਲ ਬੈਠੇ ਸੀ, ਹੁਕਮ ਮਾਰਨ ਦੇ ਸੀ ਅੰਦਰ ਕਿ ਮੇਰੇ ਲਈ ਚਾਹ ਲੈ ਕੇ ਆਓ, ਆਹ ਕਰੋ। ਅੰਦਰ ਉਹਨਾਂ ਨੇ ਵੀ ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਜੀ ਤੇ ਸ਼ਰਾਬ ਨਾਲ ਪੂਰੇ ਟੁੰਨ ਸੀਗੇ।
ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ, ਉਹਨਾਂ ਦੇ ਘਰੇ ਬੰਦੇ ਆਏ, ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ ਉਹ
ਜੀ।
ਸਰਪੰਚ ਸਾਹਿਬ ਪਿੰਡ ਦੇ ਬੰਦਿਆਂ ਦੇ ਖਿਲਾਫ ਹੋਏ ਆ।
ਆਹ ਗੱਡੀ ਵੀ ਜਿਹੜੀ ਨਾ, ਆਹ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋਹਰੇ ਲਾਈ ਗੱਡੀ, ਉੱਥੇ ਆ
ਇਹ ਰੋਜ਼ ਹੀ ਆ ਕੇ ਹਰਕਤ ਕਰਦਾ, ਗੱਡੀ ਘਮਾਉਂਦਾ।
ਪਿੰਡ ਦੇ ਮੋਹਤਬਾਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ ਕਰਕੇ
ਤੁਸੀਂ ਆਪਣੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ।